ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜਾਂਗੇ ਸ੍ਰੀ ਮੁਕਤਸਰ ਏਰੀਆ 'ਚ ਤੇ ਬਾਈ ਆਪਣੇ ਨਾਲ ਹੈਗਾ, ਸਾਰੀ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਤੇਰੇ। ਠੀਕ ਹੋ ਬਾਈ ਜੀ?
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ ਇੱਥੇ ਪਹੁੰਚਣ ਤੇ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬਾਈ ਜੀ। ਤੇ ਅੱਜ ਕਿੰਨੇ ਟਰੈਕਟਰ ਆ ਬਾਈ ਜੀ?
ਟਰੈਕਟਰ ਤਾਂ ਸਾਰੇ ਹੈਗੇ ਜੀ 30 35।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਤੁਹਾਨੂੰ ਬਾਈ ਜੀ ਡਾਊਨ ਮਾਡਲ ਟਰੈਕਟਰ ਜ਼ਿਆਦਾ ਦਿਖਾਵਾਂਗੇ।
ਹਾਂਜੀ ਹਾਂਜੀ। ਬਾਕੀ ਇਹ ਜਿਵੇਂ ਛੋਟੇ ਟਰੈਕਟਰ ਵਿੱਚ ਕੱਟੇ ਹੁੰਦੇ ਆ।
ਠੀਕ ਹੈ ਜੀ।
ਹਾਂ, ਇਸ ਤਰ੍ਹਾਂ ਟਰੈਕਟਰ ਆਪਣੇ ਕੋਲ ਵੱਡੇ ਹੁੰਦੇ ਤਕਰੀਬਨ।
ਇਹ ਕੱਟੇ ਹੋਏ ਆ। ਤੇ ਮੇਨ ਲੋਕੇਸ਼ਨ ਬਾਈ ਜੀ ਕੀ ਹੈ ਆਪਣੀ?
ਆਪਣੀ ਜੀ ਸ੍ਰੀ ਮੁਕਤਸਰ ਸਾਹਿਬ ਬਠਿੰਡਾ ਰੋਡ ਤੋਂ ਬੱਸ ਸਟੈਂਡ ਨੂੰ ਜਾਈਏ ਤਾਂ ਕੱਸੀ ਦੇ ਉੱਪਰ ਆ।
ਠੀਕ ਹੈ।
ਬਠਿੰਡਾ ਰੋਡ ਬਾਈਪਾਸ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਵਧਵਾ ਹਸਪਤਾਲ ਦੇ ਨਾਲ।
ਵਾਧਵਾ ਹਸਪੀਟਲ ਦੇ ਬਿਲਕੁਲ ਸਾਹਮਣੇ ਆ ਜੀ।
ਠੀਕ ਹੈ ਜੀ।
ਹਾਂਜੀ, ਨੇੜੇ ਆਪਣੇ ਤਰਨਤਾਰਨ ਗੁਰਦੁਆਰਾ ਸਾਹਿਬ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਕਿਸਾਨ
ਇਹ ਮਸ਼ਹੂਰ ਆ ਕਿਸਾਨ ਟਰੈਕਟਰ ਵਾਲੇ।
ਕਿਸਾਨ ਟਰੈਕਟਰ ਸੇਲ ਦੇ ਨਾਂ ਤੇ ਆਪਣਾ ਸ਼ੋਰੂਮ ਆ।
ਟਰੈਕਟਰ।
ਇੱਕ ਹੀ
ਠੀਕ
ਆਪਣੇ ਨਾਲ ਬਿਲਕੁਲ ਗਣਪਤੀ ਕਾਰ ਬਾਜ਼ਾਰ ਆ।
ਸ਼ੋਰੂਮ ਬਹੁਤ ਤਗੜਾ
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲਓ ਬਾਈ ਜੀ, ਆਪਾਂ ਕਰਾਂਗੇ 60 EPI ਵਾਲੇ ਤੋਂ ਸਟਾਰਟ।
ਹਾਂਜੀ।
ਤੇ ਲਓ ਬਾਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਤੇ ਬਾਕੀ
ਸੁਪਰਮੈਕਸ EPI ਆ ਜੀ 60,
ਠੀਕ ਹੈ ਜੀ, ਟੌਪ ਮਾਡਲ।
ਟਾਪ ਮਾਡਲ ਹੈ ਜੀ,
ਟੌਪ ਮਾਡਲ ਆ, 2014 ਮਾਡਲ ਆ ਜੀ।
ਠੀਕ ਹੈ ਜੀ।
ਮੂਹਰਲੇ ਟਾਇਰ ਨਾਲ ਦੇ ਆ, ਮਗਰਲੇ ਨਵੇਂ ਪਾਏ ਆ ਜੀ।
ਠੀਕ ਹੈ ਜੀ।
ਟਰੈਕਟਰ ਬਿਲਕੁਲ ਨਵਾਂ ਜਮਾ।
ਪਾਵਰ ਸਟੀਅਰਿੰਗ ਚ ਆ ਬਾਈ ਜੀ।
ਹਾਂਜੀ, ਪਾਵਰ ਵੀ ਆ, ਡਿਸਟ੍ਰੀਬਿਊਟਰ ਵੀ ਆ, ਸੁਪਰਮੈਕਸ ਚ ਟੌਪ ਮਾਡਲ ਹੀ ਆ ਇਹ।
EPI ਆ, ਮੋਟੇ ਹਿੱਸੇ
ਠੀਕ ਹੈ ਜੀ।
ਹਾਂਜੀ, ਨੋਪੀ ਛਤਰੀ ਲੱਗੀ ਵੀ ਆ,
ਵਾਲਾ
ਠੀਕ ਹੈ ਜੀ।
ਮਗਰੋਂ ਮੋਟੇ ਹਿੱਸੇ ਵਾਲਾ ਜੀ ਇਹ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਹਾਂਜੀ, ਇਹ ਮਾਡਲ 2014 ਜੀ।
14
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਡਿਮਾਂਡ ਆ ਜੀ 4,10,000 ਰੁਪਈਆ ਜੀ।
ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਰੰਗ ਰੰਗ ਪੇਂਟ ਦਾ ਬਾਈ ਜੀ?
ਬਾਕੀ ਹੋ ਜਾਊਗਾ ਜੀ ਮਾਨਤਾਨ ਕੋਈ ਰੰਗ ਪੇਂਟ ਜੀ ਮਾੜਾ ਮੋਟਾ ਇਹ ਸੈਟਿੰਗ ਕਰਵਾਉਣ ਵਾਲਾ
ਰੀਲ ਪਰ
ਠੀਕ ਹੈ।
ਐਕਟਿਵ
ਕਰਵਾਵਾਂਗੇ ਮਾੜਾ ਮੋਟਾ ਇਹਨੂੰ,
ਠੀਕ ਹੈ ਜੀ।
ਅਜੇ ਰੀਲ ਵਾਲਾ ਇਸ ਟਾਈਮ
ਹਜੇ ਤੱਕ ਰੀਜਨਲ ਆ।
ਜ਼ਿਆਦਾ ਨਹੀਂ ਹੁਣ ਰੀਜਨ ਵਾਲਾ, ਪਰ ਮਾੜਾ ਮੋਟਾ ਕਰਵਾਵਾਂਗੇ ਤਿਆਰੀ ਕਰਾਉਣ ਵਾਸਤੇ ਕਰਾਉਣਾ ਪਊਗਾ।
ਠੀਕ ਹੈ ਜੀ। ਤੇ ਲਓ ਬਾਈ ਜੀ, ਅੱਗੇ ਹੈਗਾ ਝੋਟਾ।
911 2002 ਮਾਡਲ।
ਠੀਕ ਹੈ ਜੀ। ਇਹਨੂੰ ਤਾਂ ਦੇਖ ਕੇ ਬਾਈ ਜੀ ਸਿੱਧੂ ਮੂਸੇਵਾਲੇ ਦੀ ਯਾਦ ਆ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਜੇ ਕਿਸੇ ਨੇ ਤਿਆਰ ਕਰਵਾਉਣਾ ਹੋਵੇ।
ਆ ਗਿਆ ਉਹ ਵੀ ਯਾਰ, ਆ ਗਿਆ ਦੂਰੀ ਵਾਰੀ ਆ ਗਿਆ ਤਾਂ।
ਠੀਕ ਹੈ ਬਾਈ ਜੀ, ਤੇ ਵਧਾਈਆਂ ਜ਼ਰੂਰ ਦਿਓ।
ਆਏ ਪੱਤੀਆਂ ਵਾਲਾ ਇਹ, ਹਿੱਸੇ ਦੇ ਪੱਤੀਆਂ ਲੱਗੀਆਂ, ਮੋਟੇ ਪੱਤੇ ਹਿੱਸੇ ਵਾਲਾ ਇਹ
ਹਾਂ,
ਠੀਕ ਹੈ ਜੀ।
911।
ਯਾਦ ਤਾਂ ਉਹਦੀ ਆਉਂਦੀ ਆ, ਜਿਹੜਾ ਤੁਰ ਗਿਆ ਉਹ ਤਾਂ ਆ ਗਿਆ ਦੂਰੀ ਵਾਰੀ, ਹੁਣ ਉਦੋਂ ਵੀ ਅੱਗ ਬਣ ਕੇ ਵਰੂਗਾ, ਉਹ ਤਾਂ ਆ ਗਿਆ ਦੂਰੀ ਵਾਰੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਲਓ ਬਾਈ ਜੀ, ਤੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਇੱਕ ਵਾਰ ਇੱਕ ਲਾਈਕ ਜ਼ਰੂਰ ਕਰ ਦਿਓ।
ਹਾਂਜੀ,
ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 2002 ਮਾਡਲ ਹੈ ਜੀ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਹੈ ਜੀ, ਰੀਜਨਲ ਸੋਨਾਲੀਕਾ ਵਾਲਾ ਪਾਵਰ ਕੀਤਾ ਹੋਇਆ ਜੀ।
ਠੀਕ ਹੈ ਜੀ।
ਟਾਇਰ ਇਹਦੇ ਮੂਹਰਲੇ ਨਵੇਂ ਆ ਜੀ, ਮਗਰਲੇ 75 ਪੈਸੇ ਆ।
ਠੀਕ ਹੈ ਜੀ।
ਇਹਦਾ ਰੇਟ ਆ ਜੀ 2,90,000 ਰੁਪਈਆ ਜੀ, 90,000 ਰੁਪਈਆ ਜੀ।
ਲੈ ਵੀ 2,90,000 ਰੁਪਇਆ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਇਹਦੀ।
ਹਾਂਜੀ, ਵੈਸੇ 3 ਲੱਖ ਆ, 290 ਦਾ ਦੇਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੇ ਅੱਗੇ ਅੱਗੇ ਬਾਈ ਜੀ 911 ਇੱਕ ਹੋਰ ਤੋਂ।
96 ਮਾਡਲ ਆ ਜੀ, 96 ਜਾਂ 97 ਆ ਜੀ।
ਠੀਕ ਹੈ ਜੀ।
ਇਹ ਟਰੈਕਟਰ ਵਿੱਚ ਹੀ ਕੱਟੇ ਵੇ ਆਪਣੇ।
ਤੇ ਇਹ ਸਾਦੀ ਕਟਾਈ ਵਾਲਾ ਆ ਗਿਆ ਜੀ।
ਹਾਂਜੀ ਹਾਂਜੀ। ਇਹ ਥੱਲਿਓਂ ਰੰਗ ਰੁੰਗ ਕਰਾਇਆ ਹੋਇਆ ਥੋੜਾ ਮੋਟਾ।
ਠੀਕ ਹੈ ਜੀ।
ਹਾਂ, ਟਿਪ ਟਾਪ ਹੋਈ ਮਾੜੀ ਮੋਟੀ।
ਹਾਂਜੀ, ਸ਼ੋਅ ਦਾ ਰੀਜਨਲ ਆ, ਥੱਲਿਓਂ ਰੰਗ ਮਾੜਾ ਮੋਟਾ ਕਰਾਇਆ ਹੋਇਆ।
ਠੀਕ ਹੈ, ਜਿਵੇਂ ਆਪਾਂ ਕਹਤਾ ਵੀ ਦੱਸ ਕੇ ਦਿਓਗੇ ਜਿਹੜੀ ਚੀਜ਼ ਹੋਊਗੀ।
ਹਾਂਜੀ ਹਾਂਜੀ, ਦੱਸ ਕੇ ਦੱਸ ਕੇ।
ਠੀਕ ਹੈ ਜੀ। ਟਾਇਰ ਟੱਪੇ ਜੀ ਇਹਦੇ?
ਹਾਂ, ਟਾਇਰ ਇਹਦੇ 75 ਪੈਸੇ ਜੀ। ਇਹ 2,10,000 ਜੀ।
ਠੀਕ ਹੈ। ਬੈਟਰੀ ਬੂਟਰੀ ਪੱਖੋਂ ਵਧੀਆ ਜੀ?
ਸਾਰਾ ਕੁਝ ਸੈਲਫ ਸਟਾਰਟ ਮਿਲੂਗਾ ਜੀ।
ਠੀਕ ਹੈ ਜੀ।
ਥੱਲਿਓਂ ਰੰਗ ਵੱਜਿਆ ਥੋੜਾ ਮੋਟਾ ਇਹਦੇ।
ਰੰਗ ਵੱਜਿਆ ਹੋਇਆ ਬਾਈ ਜੀ।
ਇਹ 724 ਆ, ਸਸਤੇ ਰੇਟ ਦਾ, ਜਿਵੇਂ ਕੋਈ ਤੂੜੀ ਤਾੜੀ ਦਾ ਕੰਮ ਲੈਣਾ ਜਿਹਨੇ ਜ਼ਿਮੀਂਦਾਰ ਭਰਾ ਵਾਸਤੇ, ਨਾਲੇ ਛੋਟੇ ਦਾ ਛੋਟਾ, ਤੇਲ ਦਾ ਖਰਚਾ ਥੋੜਾ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਮਾਡਲ ਬਾਈ ਜੀ?
ਮਾਡਲ ਇਹ 99 ਜਾਂ 90 ਆ।
ਠੀਕ ਹੈ ਜੀ।
90,000 ਰੁਪਈਆ ਇਹਦਾ ਮੁੱਲ ਆ।
90,000 ਰੁਪਏ ਮੁੱਲ ਹੈਗਾ। ਜਿਵੇਂ ਆਪਾਂ ਕਹੀਏ 90,000 ਤੋਂ ਵੀ ਆਪਣੇ ਕੋਲੋਂ ਟਰੈਕਟਰ ਮਿਲ ਜਾਂਦਾ ਗਾ।
ਹਾਂਜੀ ਹਾਂਜੀ, ਬਸ ਦੇਣਾ ਹੀ ਇੰਨੇ ਦਾ, ਲੱਖ ਰੁਪਈਆ ਮੁੱਲ ਆ, 90,000 ਦਾ ਦੇ ਦਾਂਗੇ।
ਠੀਕ। ਤੇ ਅੱਗੇ ਹੈਗਾ ਬਈ Swaraj854 ਇੱਕ ਹੋਰ ਹੈਗਾ।
ਇਹ 97 96 ਮਾਡਲ ਹੈ ਜੀ।
ਠੀਕ ਹੈ ਜੀ।
ਟਾਇਰ ਇਹਦੇ ਮੂਹਰਲੇ ਅੱਧੇ ਆ, ਮਗਰਲੇ ਨਵੇਂ ਆ।
ਮਗਰਲੇ ਨਵੇਂ ਆ ਗਏ, ਪੱਕੇ ਟਾਇਰਾਂ ਵਾਲਾ ਗਾ।
ਹਾਂਜੀ, 1,30,000 ਜੀ।
ਠੀਕ ਹੈ। ਇੰਜਨ ਗੇਅਰ ਦਾ ਵਧੀਆ ਜੀ,
ਜਮਾਂ ਵਧੀਆ ਜੀ, ਸੈਲਫ ਸਟਾਰਟ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈਗਾ।
ਹਾਂਜੀ, 1,30,000 ਦਾ ਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਟੌਪ ਮਾਡਲ ਆ, HDM ਵਾਲਾ, ਹੈਵੀ ਡਿਊਟੀ ਵਾਲਾ, ਚੇਂਜਰ ਵਾਲਾ, 60 ਹਾਰਸ ਪਾਵਰ ਦਾ।
ਹਾਂਜੀ ਹਾਂਜੀ, 2019 ਮਾਡਲ ਹੈ ਜੀ, 3 ਸਪੀਡ ਆ, ਚੇਂਜਰ ਵਾਲਾ ਜੀ, ਸ਼ਟਰ ਗੇਅਰ ਆ।
ਠੀਕ ਹੈ ਜੀ। ਸੈਟਲ ਗੇਅਰ ਵਾਲਾ।
ਹਾਂਜੀ,
ਤੇ ਟਾਇਰ ਜੀ?
ਟਾਇਰ ਇਹਦੇ ਨਾਲ ਦੇ 75 ਪੈਸੇ ਵੀਰ ਜੀ।
ਠੀਕ ਹੈ ਜੀ, ਨਾਲ ਦੇ 75।
ਨਵਾਂ ਟਰੈਕਟਰ ਆ, ਬਿਲਕੁਲ ਨਵਾਂ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਹਾਂਜੀ ਹਾਂਜੀ, ਇਹਦਾ ਰੇਟ ਜੀ 6,35,000 ਰੁਪਈਆ ਜੀ।
6,35,000 ਰੁਪਇਆ, ਬਾਕੀ ਮੌਕੇ 6.25 ਲੱਖ ਰੁਪਏ ਦਾ ਦੇਣਾਗਾ।
6.25 ਦਾ ਦੇਣਾ ਜੀ ਇਹ ਮਤਲਬ। ਹਾਂਜੀ, ਅੱਗੇ ਆ ਗਿਆ 4 ਵੀਲ 90 HP।
ਤੇ ਅੱਗੇ ਹੈਗਾ ਬਾਈ ਜੀ ਸਿਕੰਦਰ, ਤੇ ਮੱਕੀ ਦੇ ਸੀਜ਼ਨ ਵਾਸਤੇ ਪੂਰਾ ਵਧੀਆ।
ਮੱਕੀ ਦੇ ਸੀਜ਼ਨ ਵਾਸਤੇ ਵੀ ਬਹੁਤ ਵਧੀਆ ਟਰੈਕਟਰ ਆ, ਜ਼ਿਮੀਂਦਾਰਾ ਵੀ ਬਥੇਰਾ ਇਹਨੂੰ।
ਠੀਕ ਹੈ ਜੀ।
ਵੱਡੇ ਵੱਡੇ ਦਾ ਵੱਡਾ ਟਰੈਕਟਰ ਆ, ਤੇਲ ਦਾ ਖਰਚਾ ਇਹਦਾ ਜਾਇਜ਼ ਆ, ਕੋਈ ਤੇਲ ਦਾ ਖਰਚਾ ਇਹਦਾ ਜ਼ਿਆਦਾ ਨਹੀਂ ਹੁੰਦਾ ਗਾ।
ਠੀਕ ਹੈ ਜੀ, ਦੂਜੇ ਨਾਲ। ਠੀਕ ਹੈ ਜੀ।
ਬਾਕੀ ਮਾਰਕੀਟ ਵਾਲਾ ਟਰੈਕਟਰ ਹੈ ਜੀ।
ਤੇ
6 ਪਲੇਟਾਂ ਮੂਹਰੇ ਲੱਗੀਆਂ, ਮਗਰ ਲੱਗੀਆਂ।
ਠੀਕ ਹੈ ਜੀ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ 2021 ਹੈ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਜੀ ਡਿਮਾਂਡ 12.25 ਲੱਖ, 12 ਲੱਖ ਦਾ ਦੇ ਦਾਂਗੇ।
ਠੀਕ ਹੈ, 1.25 ਲੱਖ ਰੁਪਇਆ ਡਿਮਾਂਡ ਆ, 12.25 ਲੱਖ ਰੁਪਇਆ ਡਿਮਾਂਡ ਹੈਗੀ ਤੇ 12 ਲੱਖ ਦੇ ਦਾਂਗੇ, 25,000 ਰੁਪਏ ਦੀ ਛੂਟ ਆ।
12.25 ਲੱਖ।
ਅੱਗੇ ਹੈਗਾ 5310, ਬਾਕੀ ਡੈਕ ਵਗੈਰਾ ਲੱਗਿਆ ਹੋਇਆ ਬਾਈ ਜੀ ਨਾਲ ਹੀ।
ਹਾਂਜੀ, ਇਹ ਜੀ ਖੁੱਲਦੇ ਹਿੱਸੇ ਵਾਲਾ ਜੀ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ, ਡਬਲ PTO ਆ, ਐਮ ਪੰਪ ਚਾਲੂ ਆ ਜੀ, ਨੋਪੀ ਛਤਰੀ ਲੱਗੀ ਵੀ ਆ, ਫੁੱਲ ਟੌਪ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਟਾਇਰ ਟੱਪੇ ਜੀ?
ਮਾਡਲ 16, ਸਾਰਾ ਓਰੀਜਨਲ ਆ ਜੀ।
ਤੇ ਟਾਇਰ ਬਾਈ ਜੀ?
ਟਾਇਰ ਇਹਦੇ ਨਾਲ ਦੇ 70 ਪੈਸੇ ਜੀ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 6,35,000 ਰੁਪਈਆ ਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਸਵਰਾਜ 800, 6.25 ਦਾ ਦੇ ਦਾਂਗੇ।
6.25 ਦਾ ਦੇ ਦਾਂਗੇ ਜੀ।
ਤੇ ਅੱਗੇ ਹੈਗਾ ਬਾਈ ਮਾਨਤਾਨ ਹੋ ਜਾਊਗਾ।
ਬਾਕੀ ਕੋਈ ਗੱਲ ਨਹੀਂ, ਮੌਕੇ ਤੇ ਹੋ ਜਾਊਗਾ ਜੀ ਹਲਕਾ ਫੁਲਕਾ ਮਾਨਤਾ।
ਤੇ ਇਹ ਹੈਗਾ ਬਾਈ ਜੀ ਕਿਰਲੋਸਕਰ ਦੇ ਇੰਜਨ ਵਾਲਾ, ਜਿਹਦੀ ਡਿਮਾਂਡ ਵੱਧ ਆ ਗਈ।
2007 ਮਾਡਲ ਆ ਜੀ, ਪਾਵਰ ਸਟੀਅਰਿੰਗ ਆ ਜੀ।
ਠੀਕ ਹੈ ਜੀ।
ਮੋਟਾ ਹਿੱਸਾ।
ਹਾਂਜੀ, ਮਗਰਾਟ ਇਹਦੇ ਦੁਬਾਰਾ ਦੇ ਲੱਗੇ ਹੋਏ ਆ, ਟਾਇਰ ਅੱਧੇ ਆ।
ਤੇ ਕੰਪਨੀ ਵੱਲੋਂ ਬਾਈ ਜੀ ਪਾਵਰ?
ਪਾਵਰ ਕੰਪਨੀ ਕਨੂੰ ਮਗਰਾਟ ਦੁਬਾਰਾ ਰੰਗ ਕਰਾ ਕੇ ਆਪ ਲਾਏ ਆ।
ਠੀਕ ਹੈ ਜੀ। ਤੇ ਮਾਡਲ 7 ਬਾਈ ਜੀ।
ਹਾਂਜੀ ਹਾਂਜੀ, ਇਹਦਾ ਮੁੱਲ 3 ਲੱਖ 290 ਦਾ ਦੇ ਦਾਂਗੇ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ Swaraj844
ਹਾਂਜੀ, 2022 ਮਾਡਲ ਜੀ, 2022 ਮਾਡਲ ਜੀ।
XT model ਵਾਲਾ। ਠੀਕ ਹੈ ਜੀ।
ਇਹ ਡਿਮਾਂਡ ਬਹੁਤ ਆ ਬਾਈ ਜੀ ਟਰੈਕਟਰ ਦੀ।
ਡਿਮਾਂਡ ਬਹੁਤ ਜ਼ਿਆਦਾ ਆ ਤੇ 855 ਜਿੰਨਾ ਜਾਣਾ ਨਾ ਜਿਵੇਂ ਕਹਦੇ ਬਾਈ।
ਹਾਂ, 850 ਇਹਦਾ ਮੰਨ ਲਾ ਪਾਵਰ ਜ਼ਿਆਦਾ ਹੀ ਹੈ।
ਟਾਇਰ ਨਾ ਵਿਖਾ।
ਠੀਕ ਹੈ ਜੀ।
ਇਹ 3400 ਸੀਸੀ ਹੈ, ਸਵਰਾਜ 3300 ਹੁੰਦਾ।
ਠੀਕ ਹੈ ਜੀ। ਇਹ 34 ਮੰਨ ਕੇ 100 150 ਵੱਧ ਹੀ ਆ।
ਹਾਂਜੀ
ਹਾਂ,
ਫੁੱਲ ਟੌਪ ਆ ਇਹ ਵੀ ਬਾਈ ਜੀ, 4 ਸਟਾਰ ਆ, ਰਿਵਰਸ PTO ਆ, ਪਾਵਰ ਸਟੀਅਰਿੰਗ ਆ।
ਟੌਪ ਮਾਡਲ ਹੈ ਜੀ, ਟੌਪ।
ਹਾਂਜੀ, ਟੌਪ ਮਾਡਲ 2022 ਜੀ।
ਠੀਕ ਹੈ ਜੀ। ਤੇ ਮਾਡਲ ਕਿੰਨੇ ਬਾਈ ਜੀ? ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਜੀ 6.25 ਲੱਖ, ਬਾਕੀ ਮੌਕੇ ਤੇ ਕਰ ਲਾਂਗੇ ਜੀ।
ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਬਾਕੀ ਆ ਨੀਲਾ ਟਰੈਕਟਰ ਆ ਗਿਆ 3630 ਫੋਰਡ।
ਆ ਗਿਆ ਬਾਈ ਜੀ ਫੋਰਡ
ਹਾਂਜੀ, 2002 ਮਾਡਲ ਜੀ।
ਜਹਾਜੀ ਮਗਰਾਟਾਂ ਵਾਲਾ।
ਹਾਂ
ਹਾਂਜੀ
ਤੀਰਾ ਬਾਈ ਕਹਿੰਦਾ ਹੁੰਦਾ ਕਿ ਇਹ ਜਹਾਜੀ ਮਗਰਾਟਾਂ ਵਾਲਾ, ਪਹਿਲੀ ਵਾਰੀ
ਹਾਂ,
ਹਾਂ,
ਬਾਈ ਨੇ ਦੱਸਿਆ ਜੀ ਮੈਨੂੰ।
ਤੇ 16 ਦੇ ਟਾਇਰਾਂ 'ਚ ਹੈ ਤੇ ਚਾਰੇ ਅੱਧੋ ਟਾਇਰ ਨੇ ਬਾਈ ਜੀ। ਤੇ ਰੰਗ ਪੇਂਟ ਦੇ
ਇਹਦਾ ਜੀ ਮੁੱਲ ਜਿੰਨਾ ਮਰਜ਼ੀ ਕਰੀਏ, 2.25 ਲੱਖ ਦਾ ਦੇ ਦਾਂਗੇ।
2.25 ਲੱਖ ਰੁਪਏ ਦਾ।
ਹਾਂਜੀ।
ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ,
ਹਾਂਜੀ,
ਹਾਂ, ਸੋਹਣਾ ਪਿਆ ਟਰੈਕਟਰ ਪੂਰਾ ਕੁੱਲ ਮਿਲਾ ਕੇ।
ਟਰੈਕਟਰ ਸੋਹਣਾ ਗਾ। ਤੇ ਇਹ ਵੀ ਪੰਜਾਬ ਨੰਬਰ 'ਚ ਹੀ ਬਾਈ ਜੀ?
ਪੰਜਾਬ ਨੰਬਰ ਜੀ, ਪੰਜਾਬ।
ਸਾਰੇ 50 ਨੰਬਰ ਹੀ ਆਪਣੇ ਟੋਟਲ।
ਠੀਕ ਆ ਬਾਈ।
ਬਾਅਦ
ਬਸ ਜੀ,
ਤੇ ਬਾਕੀ ਬਾਈਆਂ ਕੋਲੇ ਹੋਰ ਵੀ ਬਥੇਰੇ ਟਰੈਕਟਰ ਨੇਗੇ, ਤੁਹਾਨੂੰ ਅੰਦਰ ਵੀ ਟਰੈਕਟਰ ਤੇ ਝਾਤ ਮਰਵਾ ਦਨੇ ਬਾਈ ਜੀ।
ਮੇਰੀ ਗੱਲ ਸੁਣ,
ਤੇ ਦੇਖ ਸਕਦੇ ਹੋ ਕਿ ਜੌਂਡੀਅਰ, ਸਵਰਾਜ, ਸੋਨਾਲੀਕਾ, ਅਰਜਨ, ਸਾਰੇ ਟਰੈਕਟਰ ਅਵੇਲੇਬਲ ਹੁੰਦੇ ਨੇ ਬਾਈਆਂ ਕੋਲੇ।
ਆਪਣੇ ਕੋਲੇ ਵੀਰ ਜੀ।
ਤੇ ਬਾਈ ਸਕਰੀਨ ਉੱਪਰ ਨੰਬਰ ਵੀ ਹੈਗਾ।
ਹਾਂ,
ਤੇ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣੀ।
ਲੋਕੇਸ਼ਨ ਬਾਕੀ ਦੱਸ ਦਿਓ।
ਸ੍ਰੀ ਮੁਕਤਸਰ ਸਾਹਿਬ ਜੀ,
ਠੀਕ ਹੈ ਜੀ। ਤੇ
ਬਠਿੰਡਾ ਰੋਡ ਤੋਂ ਬੱਸ ਸਟੈਂਡ ਜਾਣਾ ਜੀ, ਕੱਸੀ ਦੇ ਉੱਪਰ ਆ ਬਠਿੰਡਾ ਰੋਡ ਬਾਈਪਾਸ, ਹੌਲੈਂਡ ਏਜੰਸੀ ਦੇ ਜਮਾਂ ਨੇੜੇ ਆ।
ਠੀਕ ਹੈ,
ਤਕਰੀਬਨ ਸਾਰੀਆਂ ਏਜੰਸੀਆਂ ਇਸੇ ਰੋਡ ਤੇ ਹੀ ਆ ਜੀ।
ਠੀਕ ਹੈ, ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ।
ਓਕੇ ਸਹੀ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।